ਇੱਥੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਬਰਗਾੜੀ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਜਿੱਥੇ ਗਲੀਆਂ 'ਚ ਰੋਲਿਆ ਤੇ ਉਹ ਬੇਪਤੀਆਂ ਇਹਨਾਂ ਦੇ ਰਾਜ ਭਾਗ 'ਚ ਹੋਈਆਂ ਨੇ। ਪਰ ਜੇ ਸੰਤ ਮਹਾਂਪੁਰਖ ਸੜਕਾਂ ਤੇ ਗਏ, ਕੋਟਰੀ ਕੋਟ ਕਪੂਰੇ ਚੌਂਕ 'ਚ ਬੈਠੇ, ਉਹਨਾਂ ਤੇ ਇਹਨਾਂ ਦੀ ਸਰਕਾਰ ਦੇ ਹੁੰਦਾ ਗੰਦਾ ਪਾਣੀ ਸਿੱਟ ਕੇ ਡਾਂਗਾਂ ਦੀ ਬੁਛਾੜ ਕੀਤੀ ਗਈ। ਬਾਈਬਲ 'ਚ ਦੋ ਸਿੰਘ ਗੋਲੀ ਦਾ ਸ਼ਿਕਾਰ ਹੋਏ, ਕਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਨਿਜ਼ਾਮਦੀ ਵਾਲਾ। ਇਹਨਾਂ ਸਾਰਿਆਂ ਨੂੰ ਮੁੱਖ ਰੱਖ ਕੇ ਤੁਸੀਂ ਫੈਸਲਾ ਦੇਣਾ ਹੈ। ਕਿਤੇ ਸੁਖਬੀਰ ਸਿੰਘ ਬਾਦਲ ਵੀ ਇਹ ਸ਼੍ਰੋਮਣੀ ਕਮੇਟੀ ਇਹਨਾਂ ਦੇ ਕਬਜ਼ੇ 'ਚ ਹੈ, ਇਹਨਾਂ ਨੇ ਅਸੀਂ ਬਣਾਏ ਆ, ਇਹਦੇ ਦਬਾਅ ਹੇਠਾਂ ਨਾ ਆ ਜਿਓ। ਪਾਪਾਂ ਦਾ ਘੜਾ ਬਹੁਤ ਭਰਿਆ ਹੋਇਆ, ਜੇ ਮੈਂ ਇਹ ਨੰਗਾ ਕਰਨ ਲੱਗ ਗਿਆ ਟਾਈਮ ਬਹੁਤ ਲੱਗ ਜਾਣਾ। ਸਿੰਘ ਸਾਹਿਬਾਨਾਂ ਨੇ ਜੇ ਢਿੱਲਾ ਫੈਸਲਾ ਲਿਆ, ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਵਾਲਾ ਹਾਲ ਹੋਣਾ। ਜੇ ਇਹਨਾਂ ਨੂੰ ਪੰਥ ਚੋਂ ਨਾ ਛੇਕਿਆ, ਇਹਨਾਂ ਨੂੰ ਸਖਤ ਸਜ਼ਾ ਨਾ ਦਿੱਤੀ, ਤਾਂ ਖੌ ਕੌਮ ਐਸੇ ਫੈਸਲੇ ਲਊਗੀ। ਜਾਂ ਤਾਂ ਸੱਤ ਸੱਤ ਪਕਵਾਨ ਮਿਲਦੇ ਸੀ ਜਾਂ ਝੂਟੇ ਲੈ ਲਏ ਗੱਡੀਆਂ ਦੇ, ਹੁਣ ਹੁਣ ਜਾਂ ਸਾਡੇ ਵਾਂਗੂ ਰੋਡ ਤੇ ਆ ਗਏ, ਪਤਾ ਲੱਗ ਗਿਆ ਵੀ ਗਰਮੀ ਕਿੰਨੀ ਪੈਂਦੀ ਹੈ, ਠੰਡ ਕਿੰਨੀ ਪੈਂਦੀ ਹੈ।
ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਦੇ ਨਾਲ ਗੱਲਬਾਤ ਕਰਾਂਗੇ, ਜੋ ਕਿ ਤੀਹ ਅਗਸਤ ਨੂੰ ਅਕਾਲ ਤਖਤ ਸਾਹਿਬ ਤੇ ਤਖਤਾਂ ਦੇ ਜਥੇਦਾਰਾਂ ਦੀ ਮੀਟਿੰਗ ਹੋਣ ਜਾ ਰਹੀ ਆ। ਸਹੌਲੀ ਨਾਲ, ਸਹੌਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੀਹ ਤਰੀਕ ਨੂੰ ਮੀਟਿੰਗ ਸੱਦੀ ਗਈ ਆ ਤਖਤਾਂ ਦੇ ਜਥੇਦਾਰਾਂ ਵੱਲੋਂ?
ਸ੍ਰੀ ਅਕਾਲ ਤਖਤ ਸਾਹਿਬ ਹਰਗੋਬਿੰਦ ਸਾਹਿਬ ਦਾ ਤਖਤ ਹੈ, ਜਿਹੜੀ ਉਹਦੇ ਤੇ ਮੀਟਿੰਗ ਸਿੰਘ ਸਾਹਿਬਾਨਾਂ ਨੇ ਬੁਲਾਈ ਹੈ। ਉਹਦੇ ਮੈਂ ਇਹ ਕਹਿਣਾ ਚਾਹੁੰਦਾ, ਸਿੰਘ ਸਾਹਿਬ ਜੀਓ, ਇੱਥੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਬਰਗਾੜੀ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਜਿੱਥੇ ਗਲੀਆਂ 'ਚ ਰੋਲਿਆ ਤੇ ਉਹ ਬੇਪਤੀਆਂ ਇਹਨਾਂ ਦੇ ਰਾਜ ਭਾਗ 'ਚ ਹੋਈਆਂ ਨੇ। ਤੁਸੀਂ ਵੀ ਰੌਂਗਟੇ ਖੜੇ ਗੱਲਾਂ ਦੀਆਂ ਗੱਲਾਂ ਹੋਈਆਂ ਨੇ। ਪਰ ਜੇ ਸੰਤ ਮਹਾਂਪੁਰਖ ਸੜਕਾਂ ਤੇ ਗਏ, ਕੋਟਰੀ ਕੋਟ ਕਪੂਰੇ ਚੌਂਕ 'ਚ ਬੈਠੇ, ਉਹਨਾਂ ਤੇ ਇਹਨਾਂ ਦੀ ਸਰਕਾਰ ਦੇ ਹੁੰਦਾ ਗੰਦਾ ਪਾਣੀ ਸਿੱਟ ਕੇ ਡਾਂਗਾਂ ਦੀ ਬੁਛਾੜ ਕੀਤੀ ਗਈ, ਸਿੰਘਾਂ ਨੂੰ ਸ਼ਹੀਦ ਸ਼ਹੀਦ ਕੀਤਾ ਤੇ ਫੱਟੜ ਕੀਤਾ। ਬਾਈਬਲ 'ਚ ਦੋ ਸਿੰਘ ਗੋਲੀ ਦਾ ਸ਼ਿਕਾਰ ਹੋਏ, ਕਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਨਿਜ਼ਾਮਦੀ ਵਾਲਾ। ਇਹਨਾਂ ਸਾਰਿਆਂ ਨੂੰ ਮੁੱਖ ਰੱਖ ਕੇ ਤੁਸੀਂ ਫੈਸਲਾ ਦੇਣਾ ਹੈ। ਕਿਤੇ ਸੁਖਬੀਰ ਸਿੰਘ ਬਾਦਲ ਵੀ ਇਹ ਸ਼੍ਰੋਮਣੀ ਕਮੇਟੀ ਇਹਨਾਂ ਦੇ ਕਬਜ਼ੇ 'ਚ ਹੈ, ਇਹਨਾਂ ਨੇ ਅਸੀਂ ਬਣਾਏ ਆ, ਇਹਦੇ ਦਬਾਅ ਹੇਠਾਂ ਨਾ ਆ ਜਿਓ, ਫਿਰ ਕੌਮ ਨੇ ਪ੍ਰਵਾਨ ਨਹੀਂ ਕਰਨਾ ਤੁਹਾਨੂੰ। ਇਹ ਮੁੱਖ ਰੱਖ ਕੇ ਚੱਲਣਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਗੱਲਾਂ ਇਹਨਾਂ ਦਾ ਪਾਪਾਂ ਦਾ ਘੜਾ ਬਹੁਤ ਭਰਿਆ ਹੋਇਆ, ਜੇ ਮੈਂ ਇਹ ਨੰਗਾ ਕਰਨ ਲੱਗ ਗਿਆ ਟਾਈਮ ਬਹੁਤ ਲੱਗ ਜਾਣਾ, ਸਮਾਂ ਪੈਣ ਤੇ ਫੇਰ ਦੱਸਾਂਗੇ।
ਬਿਲਕੁਲ। ਸਹੌਲੀ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਜਿਹੜੀ ਮੀਟਿੰਗ ਸੱਦੀ ਗਈ ਹੈ, ਉਹਦੇ ਵਿੱਚ ਕੋਈ ਸਖਤ ਫੈਸਲਾ ਲਿਆ ਜਾ ਸਕਦਾ?
ਸਿੰਘ ਸਾਹਿਬਾਨਾਂ ਨੇ ਜੇ ਢਿੱਲਾ ਫੈਸਲਾ ਲਿਆ, ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਵਾਲਾ ਹਾਲ ਹੋਣਾ। ਕੌਮ ਐਨ ਪੂਰੀ ਤਿਆਰ ਬੈਠੀ ਹੈ, ਅਕਾਲ ਤਖਤ ਸਾਹਿਬ ਵੱਲ ਮੂੰਹ ਕਰਿਆ ਹੋਇਆ ਕੌਮ ਦਾ, ਉਹ ਦੇਖ ਰਹੀ ਹੈ ਕਿ ਜੇ ਇਹਨਾਂ ਨੂੰ ਪੰਥ ਚੋਂ ਨਾ ਛੇਕਿਆ, ਇਹਨਾਂ ਨੂੰ ਸਖਤ ਸਜ਼ਾ ਨਾ ਦਿੱਤੀ, ਤਾਂ ਖੌ ਕੌਮ ਐਸੇ ਫੈਸਲੇ ਲਊਗੀ ਜਿਵੇਂ ਉਦੋਂ ਬਲਵੰਤ ਸਿੰਘ ਰਾਜੋਆਣੇ ਨੂੰ ਤੁਸੀਂ ਤਾਂ ਉਦੋਂ ਦੇ ਜਥੇਦਾਰ ਨੇ ਅਕਾਲ ਤਖਤ ਤੇ ਖੜ੍ਹ ਕੇ ਐਲਾਨ ਕਰਤਾ ਸੀ ਕਿ ਗੁਰੂ ਰਾਮਦਾਸ ਦਾ ਸਰੋਵਰ ਦਾ ਜਲ ਲੈ ਕੇ ਜਾਵਾਂਗੇ, ਚੋਲਾ ਲੈ ਕੇ ਜਾਵਾਂਗੇ, ਜਦੋਂ ਫਾਂਸੀ ਤੇ ਚੜ੍ਹਨਾ ਇਹ ਇਹ ਕਰਕੇ ਜਾਣਾ। ਪਰ ਕੌਮ ਨੇ ਪ੍ਰਵਾਨ ਨਹੀਂ ਤੀ ਕੀਤਾ, ਚੜ੍ਹਦੀ ਕਲਾ 'ਚ ਕੌਮ ਨੇ ਜੈਕਾਰੇ ਛੱਡੇ ਤਾਂ ਫਾਂਸੀ ਰੁਕੀ ਸੀ, ਉਹੀ ਹੁਣ ਹੋਣਾ। ਗਿਆਨੀ ਰਘਵੀਰ ਸਿੰਘ ਜੀ, ਬੇਨਤੀ ਕਰਦੇ ਹਾਂ, ਤਕੜੇ ਹੋ ਕੇ ਫੈਸਲਾ ਲਿਓ ਜਿਹੜਾ ਕੌਮ ਨੂੰ ਪ੍ਰਵਾਨ ਹੋਵੇ।
ਬਿਲਕੁਲ, ਬਾਗੀ ਧੜੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ, ਪਹਿਲਾਂ ਕਿਉਂ ਨਹੀਂ ਚੁੱਕਿਆ ਗਿਆ, ਹੁਣ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿ ਰਿਹਾ ਦੇਰ ਆਏ ਦਰੁਸਤ ਆਏ। ਪਹਿਲਾਂ ਉਹਨਾਂ ਨੂੰ ਵੀ ਹੋ ਸਕਦਾ ਜਾਂ ਤਾਂ ਸੱਤ ਸੱਤ ਪਕਵਾਨ ਮਿਲਦੇ ਸੀ ਜਾਂ ਝੂਟੇ ਲੈ ਲਏ ਗੱਡੀਆਂ ਦੇ, ਹੁਣ ਹੁਣ ਜਾਂ ਸਾਡੇ ਵਾਂਗੂ ਰੋਡ ਤੇ ਆ ਗਏ, ਪਤਾ ਲੱਗ ਗਿਆ ਵੀ ਗਰਮੀ ਕਿੰਨੀ ਪੈਂਦੀ ਹੈ, ਠੰਡ ਕਿੰਨੀ ਪੈਂਦੀ ਹੈ। ਲੋਕਾਂ ਨੇ ਦੇਖ ਲਿਆ, ਆ ਚੋਣਾਂ ਹੋ ਕੇ ਹਟੀਆਂ ਨੇ ਪਾਰਲੀਮੈਂਟ ਦੀਆਂ, ਪੰਥ ਦਰਦੀ ਕੌਮ ਦਰਦੀ ਤਾਂ ਲੋਕਾਂ ਨੇ ਅੱਜ ਵੀ ਹੱਥਾਂ 'ਚ ਚੱਕੇ ਹੋਏ ਨੇ। ਦੋ ਯੋਧੇ ਜਿਤਾ ਕੇ ਦਿੱਲੀ ਦੀ ਹਿੱਕ ਤੇ ਬਿਠਾਤੇ, ਪਰ ਇਹਨਾਂ ਨੂੰ ਰੋਲ ਕੇ ਰੱਖਤਾ, ਚਾਹੇ ਬਾਗੀ ਨੇ ਚਾਹੇ ਸੁਖਬੀਰ ਹੈ, ਸਿਰਫ ਐਕਟਿਵਾ ਤੇ ਜਾ ਰਹੇ ਨੇ ਵਿਧਾਨ ਸਭਾ 'ਚ। ਭਗਵੰਤ ਮਾਨ ਕਮੇਡੀ ਹੈਗਾ ਹੀ ਸਾਡਾ ਮੁੱਖ ਮੰਤਰੀ, ਉਹ ਇਹਨਾਂ ਨੂੰ ਮਜ਼ਾਕੀਏ ਲਹਿਜੇ ਲੈਂਦਾ, ਉਹਨੂੰ ਮੂੰਹ ਵੀ ਨਹੀਂ ਦਿਖਾਉਣ ਜੋਗੇ। ਇਹੀ ਹਾਲ ਅੱਗੇ ਕੌਮ ਨੇ ਕਰਨਾ ਜੇ ਅੱਜ ਵੀ ਕੌਮ ਦੇ ਫੈਸਲੇ ਸਖਤ ਨਾ ਆਏ ਤੇ ਇਹਨਾਂ ਨੂੰ ਸਖਤ ਸਜ਼ਾਵਾਂ ਨਾ ਦਿੱਤੀਆਂ।
ਹਾਂ ਬਿਲਕੁਲ, ਪਰਮਜੀਤ ਸਿੰਘ ਸਹੋਲੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੰਗ ਕੀਤੀ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ, ਸਿੱਖ ਕੌਮ ਬਚ ਸਕੇਗੀ। ਜੇਕਰ ਕੋਈ ਫੈਸਲਾ ਸਖਤ ਨਾ ਲਿਆ ਗਿਆ ਤਾਂ ਆਉਣ ਵਾਲਾ ਸਮਾਂ ਭਿਆਨਕ ਹੋਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।